ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਅੱਜ ਆਪਾਂ ਚੱਲੇ ਆਂ ਤਵੀਆਂ ਦੇ ਮੁਕਾਬਲੇ ਦੇਖਣ ਪਿੰਡ ਰੂਪੋਵਾਲ। ਆਪਣੇ ਪਿੰਡ ਦੇ ਕੋਲ ਹੀ ਪਿੰਡ ਹੈ ਇਹ, 2 ਕਿਲੋਮੀਟਰ ਵਾਟ ਤੇ ਆ। ਤੇ ਜਗਾੜੂ ਵੀ ਚੱਲਣਗੇ, ਸਿੰਪਲ ਵੀ ਚੱਲਣਗੇ, ਸਾਰੇ ਤੁਹਾਨੂੰ ਟਰੈਕਟਰ ਬਲੌਗ ਰਾਹੀਂ ਦਿਖਾਲਾਂਗੇ ਵੀ ਜਗਾੜੂ ਕਿਹੜੇ ਆ, ਸਿੰਪਲ ਕਿਹੜੇ ਆ, ਠੀਕ ਹੈ ਜੀ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਆਪਾਂ ਉੱਥੇ ਜਾ ਕੇ ਮਿਲਦੇ ਹਾਂ, ਠੀਕ ਹੈ ਜੀ।
ਨਾ ਕੋਈ ਬਾਕਰੀ ਚੱਲਣੀ ਹੈ, ਨਾ ਕੋਈ ਸਿਫਾਰਸ਼ ਚੱਲਣੀ ਹੈ। ਸੋ 25 ਮਿੰਟ ਤੋਂ ਬਾਅਦ ਐਂਟਰੀਆਂ ਬੰਦ ਹੋ ਜਾਣਗੀਆਂ। ਇਹ ਤੁਸੀਂ ਨੋਟ ਕਰ ਲਓ ਤੇ ਪਹਿਲਾਂ ਪਹਿਲਾਂ ਆਪਣੀ ਐਂਟਰੀ ਵੀ ਜਮ੍ਹਾਂ ਕਰਾ ਦਿਓ।
ਲਓ ਵੀ ਮਿੱਤਰੋ, ਆਪਾਂ ਰੂਪੋਵਾਲ ਆ ਗਏ ਸੀਗੇ ਤਵੀਆਂ ਦੇ ਮੁਕਾਬਲੇ ਤੇ। ਤੇ ਟਰੈਕ ਟਰੂਕ ਬਹੁਤ ਸੋਹਣਾ ਬਣਾਇਆ ਇੱਥੇ ਤੇ ਸੰਗਤ ਸਾਰੀ ਆਈ ਜਾਂਦੀ ਆ ਮੇਲਾ ਦੇਖਣ। ਤੇ ਪਹਿਲਾਂ ਸਿੰਪਲ ਟਰੈਕਟਰ ਦੇ ਮੁਕਾਬਲੇ ਹੋਣੇ ਆ, ਉਦੋਂ ਬਾਅਦ ਚੱਲਣੇ ਜਗਾੜੂ। ਤੇ ਐਨ ਟਰੈਕ ਟਰੂਕ ਐਨ ਵਧੀਆ ਬਣਾਤਾ ਆ ਤੇ ਟਰੈਕਟਰ ਵੀ ਆਈ ਜਾਂਦੇ ਆ। ਤੇ ਟਰੈਕਟਰ ਆ ਗਏ ਆ, 14-15 ਟਰੈਕਟਰ ਆ ਗਏ ਆ ਤੇ ਉਦੋਂ ਬਾਅਦ ਚ ਟਰੈਕਟਰ ਵੀ ਸਿੰਪਲ ਵੀ ਆਈ ਜਾਂਦੇ ਆ। ਤੇ ਬਾਕੀ ਹੁਣ ਟਰੈਕ ਦੀ ਤਿਆਰੀ ਹੁੰਦੀ ਆ ਪੂਰੀ, ਚੱਲਦੇ ਆ ਟਰੈਕਟਰ ਟਰੈਕ ਦੇ ਵਿੱਚ। ਤੇ ਬਾਕੀ ਹੁਣ ਸਿੰਪਲ ਟਰੈਕਟਰ ਆਉਣਗੇ, ਸਿੰਪਲ ਟਰੈਕਟਰ ਪਹਿਲਾਂ ਚੱਲਣਗੇ, ਉਦੋਂ ਬਾਅਦ ਚ ਫਿਰ ਚੱਲਣਗੇ ਜਗਾੜੂ। ਜਿੱਦਾਂ ਦਾ ਟਰੈਕਟਰ ਚੱਲੀ ਜਾਣਗੇ, ਤੁਹਾਨੂੰ ਬਲੌਗ ਰਾਹੀਂ ਦਿਖਾਈ ਚੱਲਾਂਗੇ। ਲਓ ਵੀ ਮਿੱਤਰੋ, ਹੁਣ ਚੱਲਣ ਲੱਗੇ ਸਿੰਪਲ ਟਰੈਕਟਰ। ਸਿੰਪਲਾਂ ਵਿੱਚ ਦੇਖਦੇ ਆ ਕਿਹੜਾ ਨੰਬਰ ਤੇ ਟਰੈਕਟਰ ਆਉਂਦਾ। ਤੇ ਪਹਿਲਾ ਟਰੈਕਟਰ ਚੱਲਣ ਲੱਗਾ ਢੀਂਡਸਾ।
ਜਿਹਦੀ ਡਿਊਟੀ ਆ, ਉਹੀ ਰਵੇ ਗਰਾਊਂਡ 'ਚ, ਬਾਕੀ ਬਾਹਰ ਆ ਜਾਓ। ਆਹ ਦੇਖ ਲਓ, ਆ ਜਾਂਦਾ ਧੂੜਾਂ ਪੱਟਦਾ ਵਰਿੰਦਰ ਜੌਹਲ ਸਾਹਿਬ। ਆ ਵੇ ਤੇ ਉੱਡੀ ਚੱਲ ਮੋਰਨੀਏ, ਉਹ ਤਾਈਓ ਡਾਲੇ ਤੇ ਲਗਵਾਇਆ। ਹਾਂ, ਬੱਲੇ ਬੱਲੇ ਭਾਈ।
ਰਿੰਕਾ ਭਾਜੀ ਲੱਗਾ ਵੀ ਹੱਥ ਕਰਾਉਣ।
ਆਈ ਜਾਂਦੀ ਆ। ਉਹ ਪੁੱਤ ਜੱਟਾ, ਸਾਨੂੰ ਕੋਈ ਪਰਵਾਹ ਨਾ ਤੇਰੀ। ਉਹ ਜੱਟ ਸ਼ੌਂਕੀ ਮੇਲਿਆਂ ਦੇ, ਸਾਨੂੰ ਕੋਈ ਪਰਵਾਹ ਨਾ ਤੇਰੀ। ਓ ਬੱਲੇ, ਪਿੱਛੇ ਹਟ ਜਾ। ਓ ਬੱਲੇ, ਬੱਲੇ, ਬੱਲੇ।
ਹਿੱਕ ਤਾਣਦਾ, ਧਰਤੀ ਦੀ ਹਿੱਕ ਤਾਣਦਾ। ਬਾਓ ਗੱਭਰੂਆ, ਆ ਦੇਖੋ ਤੋੜ, ਬੜਾ ਵਧੀਆ ਤੋੜਾ ਆ ਟਰੈਕਟਰ ਦਾ, ਐਨ ਸਵਾਦੀ ਧੂੜਾਂ ਚਾੜੀਆਂ ਪਈਆਂ ਵੇ। ਉਹ ਮਾਰਦਾ ਹੁਲਾਰੇ। ਬਹਿ ਜਾ, ਬਹਿ ਜਾ ਕੇ ਆਉਂਦੀ ਮੁੰਡੇ ਨੂੰ। ਉਹ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉਹ ਬਹਿ ਜਾ, ਬਹਿ ਜਾ। ਭਾਜੀ, ਹੁੱਕ ਦੀ ਮਿਣਤੀ ਕਰਾ ਜਲਦੀ ਤੋਂ ਜਲਦੀ। ਹੁੱਕ ਦੀ ਮਿਣਤੀ ਕਰਾਓ ਜਲਦੀ ਤੋਂ ਜਲਦੀ ਮੇਰੇ ਵੀਰੋ। ਹੈਲੋ, ਹਲਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਹੈਲੋ, ਹਲਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਜਣਾ ਉਰੇ ਹਲ ਚਲਾਓ, ਇੱਕ ਜਣਾ ਪਰੇ ਹਲ ਚਲਾਓ, ਇੱਕੋ ਜਗ੍ਹਾ ਨਾ ਚਲਾਓ। ਨਾਟਕਾਂ ਦੇ ਕੋਲ ਬੰਦੇ ਵਿੱਚ ਆ ਜਾਂਦੇ। ਉਹ ਆ ਜਾਓ। ਹਾਂਜੀ, ਅਕਬਰ ਭਾਈ, ਗਰਮੀ ਬੜੀ ਆ। ਆਹ ਟੋਰਾਂਟੋ ਦੇ ਵਿੱਚ ਵੀ ਲਾਗੇ ਸੂਰਜ ਪੈਂਦਾ ਨਾ, ਆਹ ਚਮੜੀ ਕਹਿੰਦੇ ਗਰਮ ਹੋ ਜਾਂਦੀ ਉੱਥੇ ਵੀ। ਕੋਈ ਗੱਲ ਨਹੀਂ। ਬਰੈਂਪਟਨ ਦੇ ਵਿੱਚ ਰਹਿੰਦਾ ਸਾਡਾ ਵੀਰ। ਲਾਡੇ ਰੋਟੇ ਨਾਲ ਗੱਲ ਕਰਦੇ ਆ ਬਈ ਆਪਾਂ ਟਰੈਕਟਰ ਤਵੀਆਂ ਦੇ ਮੇਲੇ ਇੱਥੇ ਕਰਾਉਣੇ ਆ। ਸ਼ੇਰਾ ਮੰਡੇਰ। ਮੌਲਵੀ ਗਰਾਊਂਡ ਪੱਧਰੀ ਕਰਦੇ ਅੰਦਰਲੇ ਪਾਸੇ। ਉਹ ਫੈਂਸਾਂ ਪਾਈਆਂ ਲਾਈਆਂ। ਉਹ ਖਾਲੀ ਕਰਦੇ ਗਰਾਊਂਡ। ਬੜਾ ਵਧੀਆ ਤੋੜਾ ਟਰੈਕਟਰ ਦਾ, ਦੇਖ ਲਓ। ਉਹ ਅੱਗ ਕੱਢੀ ਜਾਂਦਾ, ਅੱਗ ਕੱਢੀ ਜਾਂਦਾ।
ਭੰਦਾ ਢੇਸੀ, ਬਾਹਰ ਦੀਪਾ ਢੇਸੀ। ਉਹ ਵੀ ਭਾਈ ਤਕੜੇ ਹੋਏ।
ਜੌਹਲ ਪੈਲੇਸ ਨੂਰਮਹਿਲ ਵਾਲੇ। ਸਾਡਾ ਵੀਰ ਮਨਵੀਰ ਜੌਹਲ, ਛੋਟਾ, ਉੱਧਰ ਲਵਵੀਰ ਜੌਹਲ, ਵੱਡੇ ਮਾਣ ਕਰਕੇ ਗਿਆ ਵਾ, ਧੰਨਵਾਦ ਕਰਦਾ ਜੌਹਲ ਪੈਲੇਸ ਨੂਰਮਹਿਲ ਵਾਲੇ ਭਗਵੰਤ ਜੌਹਲ ਸਾਹਿਬ ਦਾ। ਕਹਿੰਦੇ ਨੇ ਵੱਡੇ ਮਾਣ, ਅੱਜ ਕਹਿੰਦੇ ਨੇ ਰੌਣਕ।
ਤੇ ਮੁਕਾਬਲੇ ਲਗਾਤਾਰ ਚੱਲਣਗੇ। ਬਈ ਮਨੀ ਔਜਲਾ, ਮਨੀ ਔਜਲਾ।
ਆ ਜਾ ਜਲਦੀ ਤੋਂ ਜਲਦੀ।
ਤੇ ਸਾਡੇ ਪ੍ਰਤਾਪਰੇ ਵਾਲੇ ਲਾਡੀ ਭਾਈ।
ਟਾਈਮ ਦੱਸਣਾ ਕਮੇਟੀ ਵਾਲੇ।
ਮੈਂ ਬੇਨਤੀ ਕਰਦਾ,
ਲਓ ਜੀ, ਚਾਹ ਵਾਲੇ ਵੀਰਾਂ ਨੂੰ ਬੇਨਤੀ ਕਰਦੇ, ਖਲੋਣੇ ਚਾਹ ਪਹੁੰਚ ਕਰਦੇ, ਸਾਡੇ ਜੀਤਾ ਪਾਸ ਤੋਂ ਉਹਨਾਂ ਦਾ ਸੰਦੇਸ਼ ਹੈ, ਚਾਹ ਮੈਂ ਪਹੁੰਚ ਨਹੀਂ ਕਰਦੇ।
ਸਾਜਨ ਬੇਲਕਾ, ਸਿੰਦਰ ਲੁੜਕਾ, ਰੌਕੀ ਭਾਈ ਮਨੀ ਆ ਗਿਆ।
ਲਓ ਜੀ, ਸਾਨੂੰ ਕੰਨੇ ਵਿੱਚ ਵਾਲੀ ਕੰਪਲੇਨ ਆ ਗਈ ਆ। ਉਹ ਕਹਿੰਦੇ ਆ ਵਿੱਚ ਬਹੁਤ ਬੰਦੇ ਖੜੇ ਆ, ਉਹਨਾਂ ਨੂੰ ਬਾਹਰ ਮਾੜਾ ਜਿਹਾ ਕਰਦੇ ਬੇਨਤੀ, ਜਿਹੜੇ ਟਰੈਕਟਰ ਵਾਲੇ ਆ, 10-10 ਗਾੜੀਆਂ ਦੇ ਅੰਦਰ ਆ। ਜਿਹੜੇ ਸਾਡੇ ਮੈਂਬਰ ਆ, ਕਮੇਟੀ ਮੈਂਬਰ ਆ, ਉਹ ਤਾਂ ਹੁਣ ਟਰੈਕਟਰਾਂ ਵਾਲੇ 10-10 ਆਈ ਜਾਂਦੇ ਆ। ਬੇਨਤੀ ਕਰਦੇ ਆ ਕਿ ਬਾਹਰ ਹੋ ਜਾਓ, ਅਗਲਾ ਟਰੈਕਟਰ ਫੇਰ ਭੱਜੂਗਾ।
ਉਹ ਬਾਹਰਲੇ ਪਾਸੇ ਚਲੇ ਜਾਣ। ਮਨੀ ਔਜਲਾ ਮੇਰਾ ਵੀਰ, ਬਈ ਮਨੀ ਔਜਲਾ ਕਿੱਥੇ ਆ? ਬਈ ਕੈਂਸਲ ਕਰਨ ਲੱਗੇ ਮਨੀ ਔਜਲਾ। ਉਹ ਮਨੀ ਔਜਲਾ ਕੈਂਸਲ ਕਰਨ ਲੱਗੇ ਆ ਜੀ।
ਯਾਰ, ਇਹ ਟਰੈਕਟਰ ਲਿਆ ਕੇ ਖੜਾ ਕਰ ਦਿੱਤਾ ਉਹਨੇ।
ਬਾਈ ਸੁੱਖਾ ਢਾਹਾਂ ਹੁੱਕ ਦੀ ਮਿਣਤੀ ਕਰਾ ਰਿਹਾ। ਤੇ ਚਾਹ ਵਾਲੇ ਵੀਰ ਨੂੰ ਬੇਨਤੀ ਹੈ ਵੀ ਚਾਹ ਨਹੀਂ ਦਿੰਦੇ, ਅਖਾੜੇ ਦੇ ਵਿੱਚ ਕੋਈ ਵੀ ਕਰਦੇ। ਬਹੁਤ ਬਹੁਤ ਧੰਨਵਾਦ। ਹਾਂ, ਇਹ ਜਿੰਨਾ ਚਿਰ ਬੰਦੇ ਆ ਟਰਾਲੀ ਦੇ ਕੋਲ ਜਿਹੜੇ ਮੇਰੇ ਵੀਰ ਖੜੇ ਆ, ਇਹਨਾਂ ਦੀ ਵੀ ਡਿਊਟੀ ਮੈਨੂੰ ਲੱਗਦਾ ਵਿੱਚ ਹੈ ਨਹੀਂ ਜੀ, ਹਨਾ? ਗੁੱਸਾ ਨਾ ਕਰਿਓ ਭਾਈ, ਇਹਦਾ ਕਹਿੰਦਾ ਰਾਹ ਦੇਖੋ। ਸਾਡੇ ਕੁਲਵੰਤ ਢੇਸੀ ਦੇ ਵੀਰ ਸਪੈਸ਼ਲ ਚੱਲ ਕੇ ਆਏ ਮੇਲਾ ਦੇਖਣ, ਬਾਹਰ ਖੜ ਕੇ ਮੇਲਾ ਵੇਖਦੇ ਨੇ, ਤਾਂ ਟੌਰ ਨਾਲ ਮੇਲਾ ਵੇਖ ਸਕਦੇ ਸੀ, ਪਰ ਕਹਿੰਦੇ ਬਾਹਰ ਖੜ ਕੇ ਵੇਖਣਾ, ਇਸ ਕਰਕੇ ਇਹ ਬੇਨਤੀ ਆ। ਹੈਲੋ, ਇੱਧਰ ਆ ਜਾਓ ਯਾਰ, ਸੁੱਖਾ ਢਾਹਾਂ ਵਾਲਾ।
ਵਾਹ ਜੀ ਵਾਹ। ਜੇ ਤਵੀਆਂ ਮੁਕਾਬਲੇ ਸਵਾਦ ਆ ਗਿਆ ਵੀ ਖੁੱਲ੍ਹ ਕੇ ਤਾੜੀ ਮਾਰ ਦਿਓ। ਇਹ ਆ ਸੁੱਖਾ ਢਾਹਾਂ ਵਾਲਾ। ਉਹ ਵੀਰ ਨੇ ਚਾਰ ਪੰਜ ਟਰੈਕਟਰ ਅੱਜ ਨੂੰ ਉਠਾਉਣੇ ਆ।
ਉਹ ਭਾਈ ਖਾਲੀ ਰੱਖੋ ਯਾਰ ਅਖਾੜਾ, ਏਦਾਂ ਨਾ ਕਰੋ। ਕਿਉਂ ਤੁਸੀਂ ਕਿੱਥੇ ਨਹੀਂ ਕਰਦੇ ਯਾਰ, ਪਲੀਜ਼।
ਅਬੇ, ਕੀ ਹੋ ਗਿਆ ਟਰੈਕਟਰ ਨੂੰ? ਬੰਦ ਹੋ ਗਿਆ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਾਂਜੀ ਬਾਬਾ ਭਾਜੀ, ਸਾਡੇ ਬਿਜਲੀ ਡਰਾਈਵਰ ਵਾਲੇ ਅਰੁਣ ਢੇਸੀ ਜੀ, ਉਹਨਾਂ ਦਾ ਵੀ ਧੰਨਵਾਦ ਆ। ਹਾਂ, ਉਧਰ ਦੀਪਾ ਗਰੇਵਾਲ, ਮੋਹਨ ਸਿੰਘ ਢੇਸੀ, ਯਾਨੀ ਕਿ ਮਨਪ੍ਰੀਤ ਢੇਸੀ, ਆਕਲ ਢੇਸੀ।
ਪਾਣੀ ਦੀਆਂ ਪੇਟੀਆਂ ਪਈਆਂ, ਅਸੀਂ ਵਲੰਟੀਅਰ ਵੀਰ ਭੇਜ ਰਹੇ ਆ, ਕਿਰਪਾ ਕਰਕੇ ਪਾਣੀ ਪੂਣੀ ਦਾ ਕਰ ਦਿਓ।
ਹੈਲੋ ਭਾਜੀ, ਇੱਕ ਸਾਈਡ ਤੇ ਹੋ ਜਾਓ, ਅਖਾੜਾ ਖਾਲੀ, ਖਾਲੀ ਕਰ ਦਿਓ ਪਲੀਜ਼। ਅਖਾੜਾ ਜਿਹੜਾ ਸਿਰਫ ਖਾਲੀ ਰੱਖੋ, ਬਾਰ ਬਾਰ ਬੇਨਤੀ ਆ। ਅਸੀਂ ਕਿਸੇ ਵੀ ਵੀਰ ਨੂੰ ਨਾਰਾਜ਼ ਜਾਂ ਗੁੱਸਾ ਨਹੀਂ ਕਰਨਾ ਚਾਹੁੰਦੇ। ਜਿਹੜੀ ਡਿਊਟੀ ਆ,
ਆ ਜਾਓ ਜੀ, ਸੁੱਖੇ ਭਾਜੀ ਆਪਣੇ ਕੋਲ ਪਹੁੰਚ ਗਏ ਆ। ਲਓ ਜੀ, ਅਗਲਾ ਟਰੈਕਟਰ ਰੈਡੀ, ਤਿਆਰ ਬਰ ਤਿਆਰ ਆ। ਬਾਕੀ ਇੱਥੇ ਚੱਲਦਾ ਰਹਿਣਾ, ਲਾਈ ਬਣ ਕੇ ਰਹੋ। ਹਾਂਜੀ।
ਵਾਹ ਬਈ ਵਾਹ, ਉਹ ਬੜਾ ਵਧੀਆ ਤੋਰਾ ਟਰੈਕਟਰ ਦਾ। ਬਹਿ ਜਾ, ਬਹਿ ਜਾ ਕਰਵਾਈ ਜਾਂਦਾ ਗੱਭਰੂ। ਇਹਨੂੰ ਕਹਿੰਦੇ ਆ ਬੱਲੇ ਗੱਭਰੂਆ। ਉਹ ਐਵੇਂ ਨਹੀਂ ਕੀਤੀ ਚੌੜ ਜੱਟ ਨੇ, ਉਹ ਪੁੱਤਾਂ ਵਾਂਗੂ ਰੱਖਿਆ ਏ ਫੋੜ ਜੱਟ ਨੇ। ਭਾਜੀ, ਟਰੈਕਟਰਾਂ ਦੇ ਭੁਲੇਖੇ ਪੈਂਦੇ ਆ, ਪਟਾਕੇ ਨਾ ਚਲਾਓ। ਮੇਰੇ ਵੀਰੋ, ਆ ਪਟਾਕੇ ਨਾ ਚਲਾਓ।
ਦੂਜਾ ਗੇੜਾ, ਦੂਜਾ ਗੇੜਾ ਆ ਗਿਆ।
ਅਗਲੇ ਸਾਲ ਦੇ ਲਈ ਕੱਲੇ ਗਰੇਵਾਲ ਤੇ ਗੋਲੂ ਗਰੇਵਾਲ ਵੱਲੋਂ, ਜੋ ਕੈਨੇਡਾ ਨਿਵਾਸੀ ਆ, ਉਹਨਾਂ ਵੱਲੋਂ ਅਗਲੇ ਸਾਲ ਲਈ ਇਨਾਮਾਂ ਦੀ ਵਰਖਾ ਹੋ ਗਈ ਆ, ਉਹਨਾਂ ਵੱਲੋਂ ਐਲਾਨ ਹੋ ਗਿਆ ਅਗਲੇ ਸਾਲ ਦੇ ਲਈ।
ਲਓ ਜੀ, ਸੁੱਖੇ ਭਾਜੀ, ਇੱਧਰ ਝੰਡੀ ਵੱਲ ਧਿਆਨ ਰੱਖੋ। ਗੋਲੂ ਗਰੇਵਾਲ, ਅਕਬਰ ਢੇਸੀ, ਦੀਪਾ ਗਰੇਵਾਲ, ਜਿਨ੍ਹਾਂ ਨੇ ਇਨਾਮਾਂ ਦੀਆਂ ਢੇਰੀਆਂ ਲਾਤੀਆਂ, ਧੰਨਵਾਦ ਕਰਦੇ ਆ। ਹੋਰ ਵੀ ਜਿੰਨੇ ਸਾਡੇ NRI ਭਰਾ।
ਬੜਾ ਵਧੀਆ ਤੋਰਾ ਐਸ ਵੇਲੇ ਟਰੈਕਟਰ ਦਾ ਜਿੱਤਾ ਢਾਹਾਂ ਵਾਲਾ ਤੇ ਬੜਾ ਤਜਰਬੇਕਾਰ ਟਰੈਕਟਰ ਵਾਲਾ ਮੇਰਾ ਵੀਰ ਹੈ। ਦੂਜਾ ਕਿੱਲਾ ਹੱਥ ਪਾਸੇ ਮੇਲਿਆਂ ਦੇ ਵਿੱਚ ਜੇਤੂ ਬਣ ਕੇ ਉੱਭਰਦਾ। ਅੱਜ ਵੀ ਦੇਖੋ, ਕਹਿੰਦੇ ਬਹੁਤ ਵਧੀਆ ਟਰੈਕਟਰ ਦਾ ਤੋਰਾ, ਐਨ ਕਹਿੰਦੇ ਬਈ ਧਰਤੀ ਤੇ ਵਿਛਦਾ ਜਾਂਦਾ।
ਲਓ ਜੀ।
ਵਾਹ ਜੀ ਵਾਹ।
ਲਓ ਜੀ।
ਸੋਹਣਾ।
ਸ਼ਮਸ਼ੇਰ NRI ਭਰਾ ਸਾਡੇ ਸਰਦਾਰ ਜੀ,
ਵਾਹ ਜੀ ਵਾਹ, ਬੜਾ ਵਧੀਆ, ਬਹੁਤ ਹੀ ਸ਼ਾਨਦਾਰ।
2 ਮਿੰਟ 7 ਸੈਕਿੰਡ 50 ਪੁਆਇੰਟ। ਟਿੱਕਾ ਢਾਹਾਂ, 2 ਮਿੰਟ 7 ਸੈਕਿੰਡ ਤੇ 50 ਪੁਆਇੰਟ।
ਲਓ, ਇੱਕ ਆਖਰੀ ਟਰੈਕਟਰ ਜਿਹੜਾ ਸਿੰਪਲ, ਇਸ ਤੋਂ ਬਾਅਦ ਜਗਾੜੂ ਟਰੈਕਟਰਾਂ ਦੀ ਹੁਣ ਕਹਿੰਦੇ ਨਹੀਂ, ਇਹ ਸਿੰਪਲ ਹੈ ਜੀ।
ਲਓ ਜੀ, ਸ਼ਿੰਗਾਰਾ ਸਿੰਘ ਸਰਾਣਾ, ਉਹ ਕਹਿੰਦੇ ਅਸੀਂ ਵੀ ਆਪਣਾ ਹਿੱਸਾ ਪਾਉਣਾ ਬੱਬੂ ਮਾਨ ਦੇ ਵਿੱਚ। ਲਾਈਵ ਤੱਕ ਰਹੇ ਆ। ਪੈਸੇ ਦੀ ਕੋਈ ਕਮੀ ਨਹੀਂ, ਪੈਸਿਆਂ ਦੀ ਕੋਈ ਕਮੀ ਨਹੀਂ। ਬਸ ਸਾਡੇ ਭਾਜੀ ਵਾਲੇ ਵੀਰਾਂ ਦਾ ਸਹਿਯੋਗ ਚਾਹੀਦਾ। ਆ ਕੈਂਪ ਦੇ ਜਿਹੜੇ ਟਰੈਕਟਰਾਂ ਨਾਲ ਵਾਧੂ ਬੰਦੇ ਆ, ਬਾਹਰ ਤੋਂ ਜਾਓ। ਸਾਰੇ, ਸਾਰੇ ਰਿਸਪੈਕਟ ਆ।
ਜਸਵਿੰਦਰ ਢੇਸੀ।
ਹਾਂਜੀ।
ਅੰਦਰ, ਅੰਦਰ ਨਾ ਆਉਣ ਵਾਲੇ ਬੇਨਤੀ ਕਰਦੇ ਹੋ, ਬਹੁਤ ਰਸ਼ ਪੈ ਗਿਆ।
ਹਾਂਜੀ, ਸਾਡਾ NRI ਵੀਰ ਕਹਿੰਦੇ ਵੀ ਅੰਦਰ ਬੰਦੇ ਘੱਟ ਆ ਰਹੇ ਨੇ, ਸਾਨੂੰ ਕੱਢਣੇ ਪੈਣੇ ਆ। ਅਸੀਂ ਜਗਾੜੂ ਟਰੈਕਟਰ ਚਲਾਉਣੇ ਵੀ ਉਹਨਾਂ ਚਿਰ ਜਿੰਨਾ ਚਿਰ ਬਾਹਰ ਨਹੀਂ ਜਾਂਦੇ। ਆਹ ਟਰੈਕਟਰ ਤੋਂ ਬਾਅਦ ਜਗਾੜੂ ਟਰੈਕਟਰ ਖਾ ਕੇ ਲੈਣੇ ਆ, ਜੇ ਬਾਹਰ ਜਾਓਗੇ।
ਸਾਡੇ ਗੁਰਬਾਜ ਸਿੰਘ ਸਰਾਣਾ, ਲਓ ਜੀ, ਸਰਾਣਾ ਦਾ ਸੱਜਣਾ, ਉਹਦੇ ਵੱਲੋਂ ਵੀ ਬੋਲਾਂ ਦੇ ਬੜੇ ਮਾਣ ਕੀਤੇ ਗਏ। ਮੈਂ ਧੰਨਵਾਦ ਕਰਦਾ ਗੁਰਬਾਜ ਸਿੰਘ ਜੀ ਸਰਾਣਾ, ਸਾਡਾ ਛੋਟਾ ਵੀਰ ਜੋ ਗੋਪੀ ਸਰਾਣੇ ਦਾ ਪੁੱਤਰ ਹੈ। ਬਹੁਤ ਬਹੁਤ ਧੰਨਵਾਦ। ਤੇ ਬਾਕੀ ਮੇਰੇ ਵੀਰ ਜਿਹੜੇ ਆ, ਅਸੀਂ ਬਾਰ-ਬਾਰ ਬੇਨਤੀ ਨਹੀਂ ਕਰਨੀ, ਜਿਹਦੀ ਡਿਊਟੀ ਆ, ਉਹ ਹੀ ਅਖਾੜੇ ਦੇ ਵਿੱਚ ਰਹੋ, ਬਾਕੀ ਬਾਹਰਲੇ ਪਾਸੇ ਜਾ ਕੇ ਆਨੰਦ ਲਓ ਟਰੈਕਟਰ ਦੌੜਾਂ ਦਾ।
ਤੇ ਬਾਹਰ ਹੋ ਗਿਆ ਤਵੀਆਂ ਦੇ ਉੱਪਰ ਹੋਰ ਰੱਖ ਦੇ ਜਗਾੜੂ ਟਰੈਕਟਰਾਂ ਨੂੰ। ਅਗਲੇ ਸਾਲ ਸਤਨਾਮ ਸਿੰਘ ਗਰੇਵਾਲ, ਸਾਡੇ ਬਲਵੀਰ ਸਿੰਘ ਗਰੇਵਾਲ।
ਪੁੱਜੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਾਲਾ ਜੰਮੂ ਭਾਜੀ ਨੂਰਮਹਿਲ ਤੋਂ ਜਿਹੜੇ ਉਚੇਚੇ ਤੌਰ ਤੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਕਰਦੇ ਵੀਰ ਦਾ। ਭਾਜੀ ਲਿਆਓ ਟਰੈਕਟਰ ਜਲਦੀ, ਤਾਂ ਜੋ ਆਪਾਂ
3 ਮਿੰਟ ਬਾਕੀ ਆ। ਜੇ ਤਾਂ ਜਗਾੜੂ ਟਰੈਕਟਰ ਆ ਗਿਆ ਤਾਂ ਚੱਲ ਜਾਓ, ਨਹੀਂ ਤਾਂ ਬੰਦ। ਤੇ ਜਿਹੜਾ ਬੁਲਟ ਮੋਟਰਸਾਈਕਲ ਆ, ਉਹ ਵੀ ਗਾਹਾਂ ਅਸੀਂ ਫਿਰ ਸਿੰਪਲਾਂ ਨੂੰ ਦੇਵਾਂਗੇ, ਜਗਾੜੂਆਂ ਨੂੰ ਨਹੀਂ ਦੇਣਾ। ਇਹ ਵੀ ਅਸੀਂ ਦੱਸ ਦਈਏ। 3 ਮਿੰਟ ਬਾਕੀ ਆ, 3 ਮਿੰਟਾਂ 'ਚ ਜਿਹੜਾ ਜਗਾੜੂ ਟਰੈਕਟਰ ਆ ਗਿਆ।
ਰੋਕ ਲੈਣੇ ਆ, ਨਾਲੇ ਉਹ ਸਲਾਈ ਬਣਦੇ ਮਿੰਨਤਾਂ ਕਰੀ ਜਾਂਦੇ ਆ। ਆਓ ਸਾਰੇ, ਆਓ।
ਲਓ ਜੀ, ਵਰਿੰਦਰ, ਸਿੰਪਲ ਟਰੈਕਟਰ ਵਾਲੇ ਆਪਣੇ ਨਾਮ ਲੈ ਜਾਓ।
ਵਰਿੰਦਰ ਜੋਹਲ ਕਿੱਥੇ ਆ ਮੇਰਾ ਵੀਰ?
ਸਿੰਪਲ ਟਰੈਕਟਰ ਵਾਲੇ ਨਾਮ ਲੈ ਜਾਓ, ਉਸ ਤੋਂ ਬਾਅਦ ਕੁਛ ਨਹੀਂ ਹੋਣਾ।
ਉਹ ਵਰਿੰਦਰ ਜੋਹਲ ਕਿੱਥੇ ਆ ਮੇਰਾ ਵੀਰ? ਹਾਂ, ਮੈਂ ਬੋਲਾਂ। ਭਾਜੀ ਵਰਿੰਦਰ ਜੋਹਲ, ਵਰਿੰਦਰ ਨੂੰ ਲੈ ਕੇ ਆ। ਹਰਮਨ।
ਆ ਸਿੰਪਲ ਟਰੈਕਟਰ ਵਾਲੇ ਬੇਨਤੀ ਕਰਦੇ, ਪੈਸੇ ਲੈ ਜਾਓ ਆਪਣੇ। ਬਾਕੀ ਸਾਰਾ ਪ੍ਰੋਗਰਾਮ ਆਏ ਦਰਸ਼ਕ ਵੀਰਾਂ ਤੋਂ ਸੌਰੀ ਮੰਗਦੇ ਆ। ਅਸੀਂ ਤਾਂ ਸੌਰੀ ਮੰਗਦੇ ਆ ਕਿਉਂਕਿ ਸਾਨੂੰ ਉਹਨਾਂ ਨੇ ਖਰਾਬ ਬਹੁਤ ਕੀਤਾ। ਅਸੀਂ 12 ਵਜੇ, ਸਵੇਰ ਦੇ 6 ਵਜੇ ਤੋਂ ਗਰਾਊਂਡ ਤਿਆਰ ਕਰਨ ਡਏ ਆ। 12 1, ਅਸੀਂ ਆਪਣਾ ਘਰ ਦਾ ਕਾਰੋਬਾਰ ਛੱਡ ਕੇ ਪੈਸੇ ਵੀ ਦੇਣੇ ਆ, ਮਿੰਨਤਾਂ ਵੀ ਕਰੀਏ ਵੀ ਅਸੀਂ ਕਾਹਤੋਂ ਕਰਾਈਏ, ਅਸੀਂ ਮਿੰਨਤਾਂ ਨਹੀਂ ਕਰਨੀਆਂ।
ਇਹ ਜਿੱਥੇ
ਇਹਨਾਂ ਦਾ ਅਸੀਂ ਪਰਮਿਸ਼ਨ ਲਈ ਆ, ਬਹੁਤ ਔਖੀ ਪਰਮਿਸ਼ਨ ਲਈ ਆ। ਇਹਨਾਂ ਨੂੰ ਕੀ ਪਤਾ, ਇਹ ਇੱਥੇ ਆ ਕੇ ਹੁਣ ਸਾਨੂੰ ਆਪਣੀਆਂ ਦਿਖਾਉਂਦੇ ਆ ਵੀ ਉਹ ਨਹੀਂ ਏਦਾਂ ਕਰਦੇ, ਏਦਾਂ।
ਜਿੱਥੇ 51 ਸੀ, ਉੱਥੇ 71 ਕਰ ਦਿੱਤਾ।
ਅਸੀਂ ਤਾਂ ਇਨਾਮ ਵੀ ਵਧਾ ਤੇ ਬੁਲਟ ਕਰਤਾ। ਤਰਹਾਨੀ ਲੈ ਲਓ ਹੁਣ ਟਰੈਕਟਰ ਆਪਣੇ।
ਹਾਂ। ਵਰਿੰਦਰ ਜੋਹਲ, ਆਪਣੇ ਨਾਮ ਲੈ ਲਓ। ਕਿੰਦਾ ਰੁੜਕਾ, ਹਰਮਨ ਰੁੜਕਾ, ਜੱਸਾ ਰੁੜਕਾ, ਦਲਰਾਜ ਗਰੇਵਾਲ, ਰੌਕੀ ਬੋਪਾਰਾਏ, ਰਿੱਕੀ, ਹਨੀ ਬੋਪਾਰਾਏ, ਸਟੇਜ ਤੇ ਆ ਜਾਓ, ਆ ਜਾਓ।